ਆਹ ਮੁੰਡੇ ਖੜੇ ਨੌਜਵਾਨ ਪੰਜਾਬ ਦੇ, ਇਹ ਪੰਜ ਸੱਤ ਸੌ ਦਾ ਨਸ਼ਾ ਖਾ ਕੇ ਉੱਠਦੇ ਆ।
ਹਾਂ।
ਤੂੰ ਕਿਹੜਾ ਯੂਪੀ ਚੋਂ ਆਇਆ, ਪੰਜਾਬ ਦਾ ਹੀ ਆ ਤੂੰ।
ਹਾਏ ਰੱਬਾ, ਤੁਸੀਂ ਤਾਂ ਬੜੇ ਮਾਣ ਨਾਲ ਦੱਸ ਰਹੇ ਹੋ ਇਹ ਗੱਲ ਨਸ਼ੇ ਵਾਲੀ ਹੈ।
ਹਾਂ, ਇਹ ਇਹਨਾਂ ਦੀ ਗਿਆਰਾਂ ਬਾਰਾਂ ਵਜੇ ਸਟਾਰਟ ਹੁੰਦੇ ਆ ਇਹ ਵੀ।
ਅੱਛਾ।
ਇਹ ਵਿਆਹ ਕਰਾ ਕੇ ਇਹਨਾਂ ਦਾ ਲੋਟ ਨਹੀਂ ਨਾ ਆਉਣਾ ਸਰਕਲ, ਖਰਚਾ ਆਪਦਾ ਪੂਰਾ ਕਰਨਗੇ ਕਿ ਉਹਦਾ ਕਰਨਗੇ।
ਖਰਚਾ ਐ ਆ ਨਾ ਜੀ, ਆਪਦਾ ਹੀ ਪੰਜ ਛੇ ਸੌ ਹੋ ਜਾਂਦਾ ਡੇਲੀ ਦਾ। ਫਿਰ ਵਿਆਹ ਕਰਾ ਕੇ ਪੰਜ ਛੇ ਸੌ ਖਰਚਾ ਆਪਦਾ ਹੀ ਹੋ ਜਾਂਦਾ ਡੇਲੀ ਦਾ, ਵਿਆਹ ਕਰਾ ਕੇ ਐ ਹੋ ਜਾਂਦਾ ਨਾ ਜੀ ਫਿਰ।
ਨਹੀਂ। ਨਹੀਂ ਮੈਨੂੰ ਨਹੀਂ, ਮੈਨੂੰ ਐਵੇਂ ਦੱਸੋ।
ਇਹ ਸਾ- ਇਹ ਸਾਡੇ ਨਾਲੋਂ ਵੱਧ ਆ, ਦੋਵਾਂ ਨਾਲੋਂ ਵੱਧ ਆ ਇਹ।
ਨਹੀਂ, ਅਹ, ਨਸ਼ਾ ਕਰਨਾ ਚੰਗੀਆਂ ਗੱਲਾਂ ਨੇਗੀਆਂ?
ਨਹੀਂ, ਚੰਗੀ ਗੱਲ ਤਾਂ ਨਹੀਂ ਜੀ, ਨਸ਼ੇ ਨੂੰ ਪ੍ਰਮੋਟ ਤਾਂ ਨਹੀਂ ਕਰਦੇ।
ਜਦੋਂ ਤੁਸੀਂ ਕਰਦੇ ਹੋ ਤੁਹਾਨੂੰ ਕੀ ਅਹ, ਮਤਲਬ ਯਾਦ ਨਹੀਂ ਆਉਂਦੀ, ਘਰਦਿਆਂ ਦੀ ਯਾਦ ਨਹੀਂ ਆਉਂਦੀ, ਆਪਣੀ ਸਿਹਤ ਨਹੀਂ ਦੇਖਦੇ ਹੈਗੇ?
ਨਹੀਂ ਕਰਦੇ ਅਸੀਂ, ਨਹੀਂ ਨਹੀਂ, ਨਸ਼ਾ ਤਾਂ ਨਹੀਂ ਅਸੀਂ ਉਹ ਹਿਸਾਬ ਨਾਲ ਉਵੇਂ ਨਸ਼ਾ ਨਹੀਂ ਕਰਦੇ ਗੇ, ਨਸ਼ੇ ਵਾਲੀ ਗੱਲ ਤਾਂ ਪਾਸੇ ਆ।
ਹੂੰ। ਅੱਛਾ। ਫਿਰ ਕਿਉਂ ਕਰਦੇ,
ਇਹ ਮੁੰਡੇ ਨੇ
ਨਸ਼ੇ ਐ
ਕਿਉਂ ਕਰਦੇ, ਕੀ ਮਿਲਦਾ ਕਰਕੇ ਕੁਛ?
ਕਰਦੇ ਕੀ, ਨਸ਼ਾ ਤਾਂ ਕਰਦੇ ਹੀ ਨਹੀਂ ਨਾ।
ਅੱਛਾ, ਫਿਰ?
ਇਹ ਮੁੰਡੇ ਨੇ ਆਪਦੀ ਸਹੇਲੀ ਛੱਡ ਦਿੱਤੀ ਦਾਰੂ ਪਿੱਛੇ।
ਨਹੀਂ, ਨਸ਼ਾ ਨਹੀਂ। ਹਾਂ, ਬ ਆਹੀ ਆ ਦਾਰੂ ਦੂਰੂ ਹੀ ਆ, ਹੋਰ ਤਾਂ ਕੀ ਨਸ਼ਾ ਜੀ।
ਅੱਛਾ। ਅੱਛਾ, ਵੀ ਦਾਰੂ ਕਿਵੇਂ ਵੀ ਤੁਸੀਂ ਵੀ ਮਤਲਬ ਦਾਰੂ?
ਉਹ ਆਂਦੀ ਜਾਂ ਤਾਂ ਦਾਰੂ ਛੱਡ ਦੇ ਤੇ ਜਾਂ ਮੈਨੂੰ ਛੱਡ ਦੇ, ਜਾਂ ਮੈਂ ਦਾਰੂ ਨਹੀਂ ਛੱਡ ਸਕਦਾ।
ਹੂੰ।
ਅੱਛਾ, ਕੀ ਕਿਹਾ ਸੀ ਤੁਸੀਂ ਫਿਰ?
ਨਹੀਂ ਨਹੀਂ, ਇਹ ਤਾਂ ਗੱਲਾਂ ਜੀ ਫਾਲਤੂ ਦੀਆਂ ਬਸ ਐਵੇਂ। ਪਰ ਐਂ ਆ ਜੀ, ਦਾਰੂ ਦੂਰੂ ਦਾ ਹੀ ਆ ਨਸ਼ਾ, ਹੋਰ ਤਾਂ ਕਿਹੜਾ ਨਸ਼ਾ ਬਾਹਲਾ ਆਪਾਂ ਕਰਨਾ ਜੀ।
ਦਾਰੂ ਦਾਰੂ ਪੀਣੀ ਮਹੀਨੇ ਤੋਂ।
ਮਲਵਈ ਨੇ, ਮਾਲਵੇ ਵਾਲੇ ਕਿੱਥੇ ਦੱਬਦੇ ਨੇ ਭਾਈ, ਹਨਾ?
ਤੇ ਹਾਂ, ਉਹ ਦਾਰੂ ਦੂਰੂ ਵਾਲਾ ਨਸ਼ਾ ਜਿਹਾ ਹੀ ਹੁੰਦਾ ਜੀ, ਹੋਰ ਕੋਈ ਬਾਹਲੇ ਨਸ਼ੇ ਤਾਂ ਨਹੀਂ ਗੇ।
ਅੱਛਾ ਅੱਛਾ।
ਐਂ ਆ ਵੀ ਆਪਦਾ ਖਰਚਾ ਹੀ ਜ਼ਿਆਦਾ ਹੋ ਜਾਂਦਾ, ਜਿਵੇਂ ਹੁਣ ਪਿੰਡੋਂ ਬਠਿੰਡੇ ਆਏ ਆ, ਸੌ ਦੋ ਸੌ ਦਾ ਤਾਂ ਪਹਿਲਾਂ ਤੇਲ ਬਚਾ ਕੇ ਆਏ ਆ ਜੀ।
ਹਾਂ। ਅੱਛਾ।
ਠੀਕ ਹੈ, ਮੁੜ ਕੇ ਇੱਥੇ ਆ ਕੇ ਕੋਈ ਖਾਣ ਪੀਣ ਦਾ ਆਪਦਾ ਖਰਚਾ ਹੋ ਜਾਂਦਾ ਹੈਗਾ ਤਿੰਨ ਚਾਰ ਸੌ, ਪੰਜ ਛੇ ਸੌ ਰੁਪਈਆ ਖਰਚਾ ਹੋ ਜਾਂਦਾ ਹੈਗਾ।
ਹਾਂ। ਅੱਛਾ।
ਐਂ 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 ਨਹੀਂ ਲੋਟ ਆਉਂਦਾ ਜੀ।
ਹਾਂ, ਤੇ ਫਿਰ ਕਿੱਥੋਂ ਲੈਂਦੇ, ਕਿੱਥੋਂ ਖਰਚਾ ਫਿਰ?
ਇਹ ਘਰੋਂ ਹੀ ਮਿਲਦਾ ਜੀ ਖਰਚਾ, ਤਾਂ ਕਰਕੇ ਤਾਂ ਐਂ ਆ ਨਾ ਵੀ ਪੋਕਟ ਮਨੀ ਆਪਦੇ 'ਤੇ ਹੀ ਖਰਚ ਹੋ ਜਾਂਦੀ ਹੈ ਜਦੋਂ।
ਪਾਕਟ ਮਨੀ ਹੈ।